ਔਰ ਇੱਥੇ ਲਗਭਗ 13 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਆ। 4 ਕਰੋੜ 36 ਲੱਖ 36 ਹਜ਼ਾਰ ਰੁਪਇਆ ਜਿਹੜਾ ਉਹ ਇਹਨਾਂ ਸੜਕਾਂ ਵਾਸਤੇ ਮਨਜ਼ੂਰ। ਅੱਜ ਜੋ ਇਹ ਉਦਘਾਟਨ ਕੀਤੇ ਨੇ, ਇਹ ਕੰਮ ਲਗਭਗ 6-7 ਮਹੀਨੇ ਦੇ ਵਿੱਚ ਸਾਰਾ ਹੀ ਕੰਮ ਜਿਹੜਾ ਉਹ ਕੰਪਲੀਟ ਹੋ ਜਾਊਗਾ। ਜਿਹੜੀ ਅਪ੍ਰੈਲ ਆ, 1 ਅਪ੍ਰੈਲ 25 ਤੋਂ ਅਸੀਂ ਕਾਫੀ ਜਿਹੜੀਆਂ ਨੇ ਦਰਾਂ ਵੀ ਜਿਹੜੀਆਂ ਬਿਜਲੀ ਦੀਆਂ ਉਹ ਘਟਾਈਆਂ ਨੇ। ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਹੈ ਕਿ ਬਿਜਲੀ ਦੀਆਂ ਦਰਾਂ ਵੱਧਦੀਆਂ ਨੇ। ਜੀ। ਸੋ ਅਸੀਂ ਕਿਉਂਕਿ ਮੁਨਾਫੇ 'ਚ ਸੀਗੇ ਤੇ ਅਸੀਂ ਸਿੱਧਾ ਹੀ ਉਹਦਾ ਫਾਇਦਾ ਜਿਹੜਾ ਹੈ ਆਪਣੇ ਖਪਤਕਾਰਾਂ ਨੂੰ ਦਿੱਤਾ ਔਰ ਬਿਜਲੀ ਦੀਆਂ
ਮੰਤਰੀ ਹਰਭਜਨ ਸਿੰਘ ETO ਹਲਕਾ ਜੰਡਿਆਲਾ ਗੁਰੂ ਦੇ ਵਿੱਚ ਵੱਡੇ ਪੱਧਰ ਤੇ ਵਿਕਾਸ ਦੀ ਹਨੇਰੀ ਲੈ ਕੇ ਆ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਅੱਜ ਸਰਕਲ ਮਹਿਤਾ ਦੇ ਵਿੱਚ ਨੀਂਹ ਪੱਥਰ ਰੱਖੇ ਜਾ ਰਹੇ ਨੇ, ਉਦਘਾਟਨ ਕੀਤੇ ਜਾ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਅੱਜ ਇੱਥੇ ਉਦਘਾਟਨ ਕਰਨ ਲਈ ਆਏ ਹੋ ਜੀ।
ਦੇਖੋ, ਜੰਡਿਆਲਾ ਗੁਰੂ ਹਲਕੇ ਦੇ ਮਹਿਤਾ ਸਰਕਲ ਦੇ ਵਿੱਚ ਉਧੋ ਨੰਗਲ ਪਿੰਡ ਦੇ ਵਿੱਚ ਆਪਾਂ ਇੱਥੇ ਸਾਰੇ ਖੜ੍ਹੇ ਹਾਂ ਔਰ ਇੱਥੇ ਲਗਭਗ 13 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਆ। 18 ਸੜਕਾਂ ਨੇ ਡਿਫਰੈਂਟ ਤੇ 4 ਕਰੋੜ 36 ਲੱਖ 36 ਹਜ਼ਾਰ ਰੁਪਇਆ ਜਿਹੜਾ ਉਹ ਇਹਨਾਂ ਸੜਕਾਂ ਵਾਸਤੇ ਮਨਜ਼ੂਰ ਕੀਤਾ ਗਿਆ। ਸੋ ਸਾਡੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹੀ ਸੁਪਨਾ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਵੀ ਲਿੰਕ ਰੋਡਸ ਨੇ, ਜਿੰਨੇ ਵੀ ਕੱਚੇ ਪਏ ਨੇ, ਸਾਰਿਆਂ ਨੂੰ ਪੱਕਾ ਕਰੀਏ। ਪੂਰੇ ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਆਈ ਹੋਈ ਆ। ਸੋ ਅਸੀਂ ਅੱਜ ਜੋ ਇਹ ਉਦਘਾਟਨ ਕੀਤੇ ਨੇ, ਇਹ ਕੰਮ ਲਗਭਗ 6-7 ਮਹੀਨੇ ਦੇ ਵਿੱਚ ਸਾਰਾ ਹੀ ਕੰਮ ਜਿਹੜਾ ਉਹ ਕੰਪਲੀਟ ਹੋ ਜਾਊਗਾ। ਸੋ ਮੈਂ ਇਲਾਕਾ ਨਿਵਾਸੀਆਂ ਨੂੰ, ਪਿੰਡ ਦੇ ਸਮੂਹ ਵਸਨੀਕਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਦੇ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਜਿਹੜੀਆਂ ਮੰਗਾਂ ਸੀਗੀਆਂ, ਜੀ। ਉਹਨਾਂ ਨੂੰ ਬੂਰ ਪੈਣਾ ਸ਼ੁਰੂ ਹੋਇਆ, ਉਹ ਵਧੀਆ ਬਣਨੀਆਂ ਸ਼ੁਰੂ ਹੋਈਆਂ ਨੇ। ਸਾਡੇ ਬਲਾਕ ਪ੍ਰਧਾਨ ਸਰਦਾਰ ਜਰਮਨਜੀਤ ਸਿੰਘ ਉਧੋ ਨੰਗਲ ਜੀ, ਸਰਦਾਰ ਬਲਜੀਤ ਸਿੰਘ ਜੀ, ਸਾਡੇ ਚੇਅਰਮੈਨ ਸਾਹਿਬ ਗੁਰਵਿੰਦਰ ਸਿੰਘ ਖੱਬੇ ਰਾਜਪੂਤਾਂ, ਇਹਨਾਂ ਸਭ ਦਾ ਬਹੁਤ ਯੋਗਦਾਨ ਆ, ਕਿਉਂਕਿ ਕੰਮ ਉਦੋਂ ਹੁੰਦੇ ਨੇ ਜਦੋਂ ਪਿੰਡ ਦੇ ਜਿਹੜੇ ਮੋਹਰੀ ਬੰਦੇ ਲਾਏ ਹੁੰਦੇ ਨੇ, ਉਹ ਵੀ ਹਮੇਸ਼ਾ ਹੀ ਤਤਪਰ ਰਹਿਣ ਕਿ ਉਹਨਾਂ ਦੇ ਟਿਪਸ ਤੇ ਹੋਣ ਕਿ ਸਾਡੇ ਆਹ ਕੰਮ ਜਿਹੜੇ ਹੋਣ ਵਾਲੇ ਨੇ। ਸੋ ਜਦੋਂ ਆ ਕੇ ਮੈਨੂੰ ਦੱਸਦੇ ਨੇ, ਫਿਰ ਅਸੀਂ ਉਹਨੂੰ ਐਗਜ਼ਾਮਿਨ ਕਰਵਾਉਂਦੇ ਹਾਂ, ਦੇਖਦੇ ਹਾਂ ਔਰ ਜਿੱਥੇ ਜਿੱਥੇ ਵੀ ਜਿੰਨੀਆਂ ਗ੍ਰਾਂਟਸ ਦੀ ਲੋੜ ਆ, ਉਹ ਮਿਲ ਜਾਂਦੀਆਂ ਨੇ ਔਰ ਬਹੁਤ ਵਧੀਆ ਕੰਮ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਹੋ ਰਹੇ ਨੇ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਚੋਂ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਆ, ਉਹਦੇ ਅਧੀਨ ਵੀ ਵੱਖ-ਵੱਖ ਸਕੂਲਾਂ ਦੇ ਵਿੱਚ ਅਸੀਂ ਜਿਹੜੇ ਆ ਉਹ ਨਵੇਂ ਕਮਰੇ ਬਣਾਉਣ ਦਾ, ਹਰ ਸਕੂਲ ਦੀ ਚਾਰ ਦੀਵਾਰੀ ਕਰਨ ਦਾ, ਸਕੂਲਾਂ ਦੇ ਵਿੱਚ ਫਰਨੀਚਰ ਦੇਣ ਦਾ, ਸਾਰੇ ਕੰਮ ਜਿਹੜੇ ਨੇ ਬੜੇ ਬੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ। ਸੋ ਮੇਰੇ ਵੱਲੋਂ ਅੱਜ ਪਿੰਡ ਦੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਉਹਨਾਂ ਦਾ ਜਿਹੜਾ ਜੀਵਨ ਆ ਉਹ ਕਾਫੀ ਸੁਖਾਲਾ ਹੋ ਜਾਏਗਾ।
ਮੰਤਰੀ ਸਾਹਿਬ, ਵੇਖਣ ਦੇ ਵਿੱਚ ਆਇਆ ਕਿ ਪਿਛਲੇ ਦਿਨੀ ਇਹ ਜਿਹੜੀਆਂ ਪੁਰਾਣੀਆਂ ਲਿੰਕ ਰੋਡਸ ਆ, ਉਹਨਾਂ ਨੂੰ ਰਿਪੇਅਰ ਕਰਨ ਦਾ ਕੰਮ ਤੇ ਹੋਇਆ ਹੀ ਆ, ਨਾਲ ਦੇ ਨਾਲ ਹੀ ਵੇਖਣ ਦੇ ਵਿੱਚ ਆਇਆ ਕਿ ਕਾਫੀ ਨਵੀਆਂ ਰੋਡਸ ਜਿਹੜੀਆਂ ਨੇ ਉਹ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਤੁਹਾਡੇ ਵੱਲੋਂ ਜਿਹੜੀਆਂ ਉਹ ਮਨਜ਼ੂਰ ਕੀਤੀਆਂ ਗਈਆਂ।
ਨਹੀਂ, ਸਾਰੇ ਪਾਸੇ ਹੀ ਆ, ਜੰਡਿਆਲੇ 'ਚ, ਪੂਰੇ ਪੰਜਾਬ ਦੇ ਵਿੱਚ ਹੀ ਨਵੀਆਂ ਰੋਡਸ ਜਿਹੜੀਆਂ ਨੇ ਬਣ ਰਹੀਆਂ ਨੇ, ਲਿੰਕ ਸੜਕਾਂ ਬਣ ਰਹੀਆਂ ਨੇ। ਸੋ ਤੁਹਾਨੂੰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਸਾਡੇ ਸਰਕਾਰ ਦੀ ਪ੍ਰਾਇਓਰਟੀ ਆ ਕਿ ਅਸੀਂ ਪਿੰਡਾਂ ਦੇ ਵਿਕਾਸ ਜਿਹੜੇ ਆ ਉਹ ਅਧੂਰੇ ਨਹੀਂ ਰਹਿਣ ਦੇਣੇ। ਜੋ ਵੀ ਲਿੰਕ ਰੋਡ ਜਾਂ ਕੱਚੇ ਕੱਚੇ ਰਸਤੇ ਨੇ ਉਹਨਾਂ ਨੂੰ ਪੱਕਿਆਂ ਜਿਹੜਾ ਆ ਉਹ ਕੀਤਾ ਜਾ ਰਿਹਾ। ਸੋ ਇਸ ਤੋਂ ਇਲਾਵਾ ਜਿਹੜੇ ਹੋਰ ਫੀਲਡ ਵੀ ਨੇ, ਬਿਜਲੀ ਦਾ ਖੇਤਰ ਦੇਖ ਲਓ, ਨਵੇਂ ਗ੍ਰਿਡ ਬਣ ਰਹੇ ਨੇ, 600 ਯੂਨਿਟ ਬਿਜਲੀ ਫ੍ਰੀ ਦਿੱਤੀ ਗਈ ਆ, ਨਵੇਂ ਟਰਾਂਸਫਾਰਮਰ ਲੱਗ ਰਹੇ ਨੇ। ਸਕੂਲਾਂ ਦੀ ਗੱਲ ਕਰ ਲਈਏ, ਸਕੂਲਾਂ ਦੇ ਵਿੱਚ ਨਵੇਂ ਜਿਹੜੇ ਕਮਰੇ ਨੇ ਉਹ ਦਿੱਤੇ ਜਾ ਰਹੇ ਨੇ, ਆਂਗਣਵਾੜੀ ਸੈਂਟਰ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹਦੀ ਤਾਇਨਾਤੀ ਹੋਈ ਆ, 53,000 ਤੋਂ ਵੱਧ ਨੌਕਰੀਆਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ ਨੇ। ਜੇ ਨਹਿਰੀ ਪਾਣੀ ਦੀ ਗੱਲ ਕਰੀਏ ਤੇ ਨਹਿਰੀ ਪਾਣੀ ਵੀ ਜਿਹੜਾ ਪੈਲੀਆਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਬੜਾ ਸ਼ਲਾਘਾਯੋਗ ਫੈਸਲਾ ਹੈ ਪੰਜਾਬ ਸਰਕਾਰ ਦਾ। ਸੋ ਹਰ ਖੇਤਰ ਦੇ ਵਿੱਚ ਪੰਜਾਬ ਜਿਹੜਾ ਆ ਉਹ ਨਵੀਆਂ ਪੁਲਾਂਘਾਂ ਪੁੱਟ ਰਿਹਾ, ਹਰ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਵਿਕਾਸ ਹੋ ਰਿਹਾ ਔਰ ਇਸ ਵਿਕਾਸ ਦੀ ਹਾਮੀ ਜਿਹੜੀ ਆ ਉਹ ਪੰਜਾਬ ਦੇ ਲੋਕ ਜਿਹੜੇ ਨੇ ਉਹ ਭਰ ਰਹੇ ਨੇ।
ਮੰਤਰੀ ਸਾਹਿਬ, ਅੱਗੋਂ ਗਰਮੀ ਦਾ ਸੀਜ਼ਨ ਆ ਰਿਹਾ, ਬਿਜਲੀ ਦੀ ਡਿਮਾਂਡ ਵੀ ਵਧੂਗੀ ਔਰ ਝੋਨੇ ਦਾ ਸੀਜ਼ਨ ਵੀ ਆ ਜਾਣਾ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇਣ ਦੇ ਲਈ?
ਦੇਖੋ, ਪਿਛਲੇ 3 ਸਾਲ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਬਿਜਲੀ ਦੇ ਖੇਤਰ ਨੂੰ ਬੜੀ ਵੱਡੀ ਅਹਿਮੀਅਤ ਦੇ ਰਹੀ ਹੈ। ਪਿਛਲੇ 3 ਸਾਲਾਂ ਦੇ ਵਿੱਚ ਅਸੀਂ ਕੋਈ ਮੁਸ਼ਕਲ ਜਿਹੜੀ ਬਿਜਲੀ ਦੀ ਉਹ ਨਹੀਂ ਆਉਣ ਦਿੱਤੀ। ਔਰ ਬਿਜਲੀ ਵਿਭਾਗ ਜਿਹੜਾ ਆ, ਤੁਸੀਂ ਰੋਜ਼ ਦੇਖਦੇ ਹੋਵੋਗੇ ਕਿ ਬਿਜਲੀ ਵਿਭਾਗ 600 ਯੂਨਿਟ ਬਿਜਲੀ ਦੇਣ ਦੇ ਬਾਵਜੂਦ, ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਦੇ ਬਾਵਜੂਦ, ਜਿਹੜੇ ਨਵੇਂ ਗ੍ਰਿਡ, ਨਵੇਂ ਟਰਾਂਸਫਾਰਮਰ ਦੇਣ ਦੇ ਬਾਵਜੂਦ ਵੀ ਜਿਹੜਾ ਆ ਉਹ ਸਰਪਲਸ ਬਜਟ ਗਿਆ ਹੈ, ਮੁਨਾਫੇ ਦਾ ਬਜਟ ਗਿਆ। ਸੋ ਅਸੀਂ ਇੱਕ ਜਿਹੜੀ ਅਪ੍ਰੈਲ ਆ, 1 ਅਪ੍ਰੈਲ 25 ਤੋਂ ਅਸੀਂ ਕਾਫੀ ਜਿਹੜੀਆਂ ਨੇ ਦਰਾਂ ਵੀ ਜਿਹੜੀਆਂ ਬਿਜਲੀ ਦੀਆਂ ਉਹ ਘਟਾਈਆਂ ਨੇ। ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਹੈ ਕਿ ਬਿਜਲੀ ਦੀਆਂ ਦਰਾਂ ਵੱਧਦੀਆਂ ਨੇ।
ਜੀ।
ਸੋ ਅਸੀਂ ਕਿਉਂਕਿ ਮੁਨਾਫੇ 'ਚ ਸੀਗੇ ਤੇ ਅਸੀਂ ਸਿੱਧਾ ਹੀ ਉਹਦਾ ਫਾਇਦਾ ਜਿਹੜਾ ਹੈ ਆਪਣੇ ਖਪਤਕਾਰਾਂ ਨੂੰ ਦਿੱਤਾ ਔਰ ਬਿਜਲੀ ਦੀਆਂ ਦਰਾਂ ਘਟਾਈਆਂ ਨੇ।
ਸਰ, ਇੱਕ ਚੀਜ਼ ਹੋਰ ਹੈ ਕਿ ਜਿਹੜਾ ਇਹ ਜਲੰਧਰ ਦੇ ਵਿੱਚ ਇੱਕ ਜਿਹੜਾ ਉਹ ਗ੍ਰਨੇਡ ਹਮਲਾ ਵੀ ਹੋਇਆ ਕਾਲੀਆ ਸਾਹਿਬ ਦੇ, ਜਿਹੜੇ ਵਿਰੋਧੀ ਪਾਰਟੀਆਂ ਉਹ ਕਾਫੀ ਜ਼ਿਆਦਾ ਸਵਾਲ ਚੁੱਕਦੀਆਂ ਇਹਨਾਂ ਚੀਜ਼ਾਂ ਤੇ।
ਦੇਖੋ, ਬੜੀ ਮੰਦਭਾਗੀ ਘਟਨਾ ਆ। ਇਹੋ ਜਿਹੇ ਜਿਹੜੇ ਸਰਹੱਦੋਂ ਪਾਰ ਦੁਸ਼ਮਣ ਬੈਠੇ ਨੇ, ਉਹ ਪੰਜਾਬ ਦੀ ਏਕਤਾ ਨੂੰ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਜਿਹੜਾ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਬਹੁਤ ਜਲਦ 12 ਘੰਟੇ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ। ਲਾਅ ਐਂਡ ਆਰਡਰ the situation Punjab ਦੇ ਵਿੱਚ ਕਿਸੇ ਵੀ ਕੀਮਤ ਤੇ ਜਿਹੜੀ ਆ ਉਹ ਖਰਾਬ ਨਹੀਂ ਹੋਣ ਦਿਆਂਗੇ।
ਜੀ, ਤੋਂ ਬਿਲਕੁਲ ਇਹ ਸਨ ਕੈਬਨਿਟ ਮੰਤਰੀ ਹਰਭਜਨ ਸਿੰਘ ETO ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਨਵੇਂ ਰਸਤਿਆਂ ਦਾ ਜਿਹੜਾ ਉਹ ਅੱਜ ਇੱਥੇ ਉਦਘਾਟਨ ਕੀਤਾ ਗਿਆ। ਤਾਂ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਕਿ ਉਹਨਾਂ ਨੇ ਦੱਸਿਆ ਕਿ ਗਰਮੀ ਦਾ ਸੀਜ਼ਨ ਜਿਹੜਾ ਅੱਗੋਂ ਨੇੜੇ ਆ ਰਿਹਾ ਹੈ ਔਰ ਉਸ ਦੇ ਮੱਦੇਨਜ਼ਰ ਜਿਹੜੀ ਬਿਜਲੀ ਦੀ ਡਿਮਾਂਡ ਵਧਣੀ ਨੇ, ਉਸ ਨੂੰ ਲੈ ਕੇ ਵੀ ਜਿਹੜੇ ਨੇ ਪਾਵਰ ਡਿਪਾਰਟਮੈਂਟ ਨੇ ਆਪਣੇ ਪੁਖਤਾ ਪ੍ਰਬੰਧ ਜਿਹੜੇ ਉਹ ਕਰ ਲਏ ਨੇ ਔਰ ਉਹਨਾਂ ਨੇ ਹੋਰ ਵੀ ਜਿਹੜੀਆਂ ਸਰਕਾਰ ਦੀਆਂ ਉਪਲਬਧੀਆਂ ਨੇ ਉਹਨਾਂ ਦੇ ਬਾਰੇ ਵੀ ਦੱਸਿਆ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ।